ਹੁਣ ਤਾਂ ਲਾਪਰਵਾਹੀ ਦੀ ਹੱਦ ਹੋ ਗਈ। ਪਿੰਡ ਗੋਬਿੰਦਪੁਰਾ 'ਚ ਸਿਹਤ ਵਿਭਾਗ ਤੇ ਆਂਗਣਵਾੜੀ ਵਿਭਾਗ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਜੀ ਹਾਂ, ਜਿੱਥੇ ਮਾਸੂਮ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ। ਦਰਅਸਲ ਛੋਟੇ ਬੱਚਿਆਂ ਨੂੰ ਆਂਗਣਵਾੜੀ ਕੇਂਦਰ ਤੋਂ ਦਿੱਤੀ ਜਾਣ ਵਾਲੀ ਆਇਰਨ ਤੇ ਫੋਲਿਕ ਐਸਿਡ ਸਿਰਪ 6 ਮਹੀਨਿਆਂ ਦੀ ਐਕਸਪਾਇਰੀ ਦਿੱਤੀ ਗਈ ਤੇ ਜਦੋਂ ਇਸ ਬਾਰੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਵੱਲੋਂ ਹੱਲਾ ਕੀਤਾ ਗਿਆ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ। ਤਾਂ ਜੀ ਹਾਂ, ਇੱਥੇ ਹੀ ਬਸ ਨਹੀਂ, ਆਂਗਣਵਾੜੀ ਕੇਂਦਰ ਵੱਲੋਂ ਖਬਰ ਤੋਂ ਬਾਅਦ ਦੂਜੀ ਡੋਜ਼ ਨਸ਼ਟ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ।
ਸਾਡੇ ਪਿੰਡ 'ਚ ਹੀ ਰਾਸ਼ਨ ਵੰਡਣ ਆਂਗਣਵਾੜੀ 'ਚ ਰਾਸ਼ਨ ਵੰਡਦੇ ਸੀਗੇ, ਉਹਦੇ ਨਾਲ ਦੋ ਸ਼ੀਸ਼ੀਆਂ ਦੇ ਰਹੇ ਨੇ ਆਹ ਵਾਲੀਆਂ ਬੱਚਿਆਂ ਵਾਸਤੇ। ਨਾ ਤਾਂ ਉਹ ਐਵੇਂ ਦੱਸ ਰਹੇ ਹੈਗੇ ਵੀ ਕਿਵੇਂ ਦੇਣੀ ਆ ਬੱਚੇ ਨੂੰ, ਕਿੰਨੇ ਚਮਚ ਦੇਣੇ ਆ, ਕੁਛ ਨਹੀਂ ਐਵੇਂ ਦਾ ਦੱਸ ਰਹੇ। ਤੇ ਅਸੀਂ ਘਰ ਜਾ ਕੇ ਦੇਖਿਆ, ਇਹ ਐਕਸਪਾਇਰ ਹੋਈਆਂ ਪਈਆਂ ਨੇ। ਸਾਨੂੰ ਇਸ ਮਾਮਲੇ ਦੀ ਜਾਂਚ ਚਾਹੀਦੀ ਹੈ ਜੀ।
ਕਿੰਨੀਆਂ ਕੁ ਸ਼ੀਸ਼ੀਆਂ ਜਿਹੜੀਆਂ ਪਿੰਡ 'ਚ ਵੰਡੀਆਂ ਹੋਣਗੀਆਂ ਇਹ? ਕਿੰਨੇ ਕੁ ਬੱਚੇ ਇੱਥੇ ਪੜ੍ਹਦੇ ਨੇ?
ਉਹ ਤਾਂ ਬੱਚਿਆਂ ਦੇ ਹਿਸਾਬ ਨਾਲ ਜੋ ਜੋ ਵੀ ਇਹਨਾਂ ਕੋਲ ਐਡ ਨੇ ਜੀ, ਉਹਨਾਂ ਨੂੰ ਸਭ ਨੂੰ ਫੋਨ ਕਰਕੇ ਆਪ ਕਹਿ ਰਹੇ ਹੈਗੇ ਵੀ ਰਾਸ਼ਨ ਲੈ ਕੇ ਜਾਓ।
ਕਦੋਂ ਦਿੱਤੀਆਂ ਇਹ?
ਕੱਲ੍ਹ ਦਿੱਤੀਆਂ ਨੇ ਜੀ।
ਬੱਚਿਆਂ ਦੀ ਗਰੋਥ ਵਾਸਤੇ ਜਾਂ ਲੇਡੀਜ਼ ਵੀ ਪੀ ਸਕਦੇ ਨੇ ਵੀ ਇਹ ਵਧੀਆ ਹੁੰਦੀਆਂ ਨੇ, ਇਸ ਤਰ੍ਹਾਂ ਦੱਸਿਆ ਇਹਨਾਂ ਨੂੰ।
ਕਿੱਥੋਂ ਲੈ ਕੇ ਗਏ ਸੀ?
ਇਹ ਇੱਥੇ ਗੋਬਿੰਦਪੁਰੇ ਜਵਾਹਰ ਵਾਲੇ ਜੋ ਆਂਗਣਵਾੜੀ ਦਫ਼ਤਰ ਹੈ, ਇੱਥੋਂ ਦਿੱਤੀਆਂ ਗਈਆਂ ਨੇ।
ਕੀ ਸਮੱਸਿਆ ਕੀ ਆਈ ਹੈ ਸ਼ੀਸ਼ੀਆਂ 'ਚ?
ਸਮੱਸਿਆ ਇਹ ਹੈ, ਇਹਨਾਂ ਦੀ ਡੇਟ ਟੱਪਣ ਤੋਂ ਬਾਅਦ ਜਦੋਂ ਇਹਨਾਂ ਨਾਲ ਹੁਣ ਥੋੜ੍ਹਾ ਤਕਰਾਰ ਹੋਇਆ ਵੀ ਤੁਸੀਂ ਇਹ ਐਕਸਪਾਇਰ ਕਿਉਂ ਦਿੱਤੀਆਂ ਨੇਗੀਆਂ, ਤਾਂ ਬਾਅਦ 'ਚ ਇਹਨਾਂ ਨੇ ਜੋ ਬਚੀਆਂ ਸ਼ੀਸ਼ੀਆਂ ਦੀਆਂ ਇੱਕ ਦੋ ਪੈਕਟ ਇਹਨਾਂ ਨੇ ਆਹ ਦੇਖੋ ਚੁੱਲ੍ਹੇ 'ਚ ਵਿੱਚ ਵੀ ਇਹਨਾਂ ਨੇ ਮਚਾ ਦਿੱਤੇ।
ਉਧਰ ਜਦੋਂ ਇਸ ਬਾਰੇ ਸੀਡੀਪੀਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਬਾਰੇ ਜਾਣਕਾਰੀ ਨਾ ਹੋਣ ਦਾ ਕਹਿ ਕੇ ਆਪਣਾ ਪੱਲਾ ਝਾੜਿਆ।
ਇਹ ਸਰ, ਮੈਨੂੰ ਦੇਖੋ ਇਹਦੇ ਬਾਰੇ ਕੋਈ ਜਾਣਕਾਰੀ ਕਿਸੇ ਪਬਲਿਕ ਵੱਲੋਂ ਨਹੀਂ ਦਿੱਤੀ ਗਈ ਔਰ ਨਾ ਹੀ ਮੇਰੇ ਡਿਪਾਰਟਮੈਂਟ ਦੇ ਵਰਕਰ ਵੱਲੋਂ ਜਾਂ ਸੁਪਰਵਾਈਜ਼ਰ ਵੱਲੋਂ ਮੈਨੂੰ ਕੋਈ ਜਾਣਕਾਰੀ, ਤੁਹਾਡੇ ਵੱਲੋਂ ਹੀ ਮੇਰੇ ਕੋਲ ਜਾਣਕਾਰੀ ਆਈ ਹੈ। ਸੋ ਇਸ ਸੰਬੰਧੀ ਮੈਂ ਜਾ ਕੇ ਇਹਦੀ ਘੋਖ ਕਰਾਂਗੀ ਪੂਰੀ, ਕਿਸ ਪੜਾਅ ਤੱਕ ਕੀ ਹੋਇਆ ਇਹ।
ਸੋ ਹੁਣ ਇੱਥੇ ਜਿੱਥੇ ਆਂਗਣਵਾੜੀ ਕੇਂਦਰ ਤੇ ਸਵਾਲ ਖੜੇ ਹੋ ਰਹੇ ਨੇ, ਉੱਥੇ ਹੀ ਹੁਣ ਸਿਹਤ ਵਿਭਾਗ ਦੀ ਵੱਡੀ ਲਾਪਰਵਾਹੀ ਵੀ ਸਵਾਲਾਂ 'ਚ ਹੈ ਕਿ ਆਖਿਰ ਇੰਨੀ ਵੱਡੀ ਲਾਪਰਵਾਹੀ ਕਿਸ ਤਰ੍ਹਾਂ ਹੋ ਸਕਦੀ ਹੈ, ਕਿ ਆਖਿਰ ਇੰਨੀ ਵੱਡੀ ਗਲਤੀ ਕਿਸ ਤਰ੍ਹਾਂ ਤੇ ਕਿਸ ਤੋਂ ਹੋਈ, ਕੌਣ ਇਸ ਦਾ ਜ਼ਿੰਮੇਵਾਰ ਹੈ, ਇਸ ਤੇ ਹੁਣ ਸਰਕਾਰ ਦੀ ਕੀ ਕਾਰਵਾਈ ਹੋਏਗੀ ਜਾਂ ਬੰਦ ਫਾਈਲਾਂ 'ਚ ਹੀ ਸਭ ਕੁਝ ਦੱਬ ਕੇ ਰਹਿ ਜਾਏਗਾ। ਤਾਂ ਸੰਗਰੂਰ ਤੋਂ ਅਨਿਲ ਜੈਨ ਦੀ ਖਾਸ ਰਿਪੋਰਟ।